ਤਾਰਾ ਚਿੰਨ੍ਹ ਧਾਰਮਿਕ ਅਸਥਾਨ ਤੇ ਮੱਥਾ ਟੇਕਣ ਆਇਆ 14 ਸਾਲਾ ਲੜਕਾ ਸਤਲੁਜ ਦਰਿਆ 'ਚ ਰੁੜਿਆ। ਲੜਕੇ ਨੂੰ ਬਚਾਉਣ ਲਈ ਮਾਮੇ ਨੇ ਮਾਰੀ ਤਾਰਾ ਚਿੰਨ੍ਹ ਛਾਲ, ਮਾਮਾ ਵੀ ਰੁੜਿਆ। ਸੱਤਵੇਂ ਦਿਨ ਪਿੰਡ ਔਲੀਆਨਪੁਰ ਸਤਲੁਜ ਦਰਿਆ 'ਚੋਂ ਮਾਮੇ ਦੀ ਮਿਲੀ ਲਾਸ਼, ਭਾਣਜੇ ਦੀ ਭਾਲ ਜਾਰੀ। ਜ਼ਿਲ੍ਹਾ ਨਵਾਂਸ਼ਹਿਰ ਅਧੀਨ ਪੈਂਦੇ ਪਿੰਡ ਸਰੋਂ ਨੇੜੇ ਇੱਕ ਧਾਰਮਿਕ ਸਥਾਨ ਤੇ ਮੱਥਾ ਟੇਕਣ ਆਇਆ 14 ਸਾਲਾ ਬੱਚਾ ਸਤਲੁਜ ਦਰਿਆ ਵਿੱਚ ਨਹਾਉਂਦੇ ਹੋਏ ਪਾਣੀ ਰੁੜ ਸੀ, ਜਿਸ ਨੂੰ ਬਚਾਉਣ ਲਈ ਉਸ ਦੇ ਮਾਮੇ ਨੇ ਵੀ ਦਰਿਆ ਵਿੱਚ ਛਾਲ ਮਾਰ ਦਿੱਤੀ ਸੀ, ਪਰ ਪਾਣੀ ਦੀ ਤੇਜ਼ ਵਹਾਅ ਕਾਰਨ ਦੋਵੇਂ ਹੀ ਪਾਣੀ ਵਿੱਚ ਰੁੜ ਗਏ ਸਨ, ਜਿਨ੍ਹਾਂ ਦੀ ਕਈ ਦਿਨਾਂ ਤੱਕ NDRF ਦੀ ਟੀਮ ਵੱਲੋਂ ਭਾਲ ਵੀ ਕੀਤੀ ਗਈ, ਪਰੰਤੂ ਦੋਵਾਂ ਦਾ ਕੋਈ ਪਤਾ ਨਹੀਂ ਲੱਗਾ ਤੇ ਸੱਤਵੇਂ ਦਿਨ ਮਾਮੇ ਦੀ ਲਾਸ਼ ਪਿੰਡ ਔਲੀਆਪੁਰ ਸਤਲੁਜ ਦਰਿਆ ਦੇ ਵਿੱਚੋਂ ਮਿਲ ਗਈ, ਜਿਸ ਦੀ ਪਰਿਵਾਰਕ ਮੈਂਬਰਾਂ ਨੇ ਮੌਕੇ ਤੇ ਪੁੱਜ ਕੇ ਪਹਿਚਾਣ ਵੀ ਕਰ ਲਈ ਹੈ। ਜਿਸ ਉਪਰੰਤ ਥਾਣਾ ਸਦਰ ਬਲਾਚੌਰ ਦੀ ਪੁਲਿਸ ਨੇ ਲਾਸ਼ ਦਾ ਪੋਸਟਮਾਰਟਮ ਕਰਵਾ ਕੇ ਲਾਸ਼ ਨੂੰ ਵਾਰਸਾਂ ਦੇ ਹਵਾਲੇ ਕਰ ਦਿੱਤਾ ਹੈ। ਇਸ ਮੌਕੇ ਥਾਣਾ ਸਦਰ ਬਲਾਚੌਰ ਦੇ SI Satnam Singh ਨੇ ਦੱਸਿਆ ਕਿ ਮ੍ਰਿਤਕ ਰਮਨ ਕੁਮਾਰ ਸਬੰਧੀ ਧਾਰਾ 174 ਅਧੀਨ ਕਾਰਵਾਈ ਕੀਤੀ ਗਈ ਹੈ ਤੇ ਉਸ ਦੇ ਭਾਣਜੇ ਅੰਸ਼ ਵਾਲੀਆ ਦੀ ਅਜੇ ਸਤਲੁਜ ਦਰਿਆ ਵਿੱਚੋਂ ਭਾਲ ਕੀਤੀ ਜਾ ਰਹੀ ਹੈ। ਨਵਾਂਸ਼ਹਿਰ ਤੋਂ RD Rama.
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਰਾਜ ਕੁਮਾਰ ਹੈ ਜੀ।
ਇਹ ਜਿਹੜਾ ਤੁਹਾਡੇ ਕੀ ਲੱਗਦੇ ਸੀਗੇ ਜਿਨ੍ਹਾਂ ਦੀ ਡੈਥ ਹੋਈ ਸੀ ਇਹ ਡੁੱਬ ਕੇ?
ਮੇਰਾ ਸਾਲਾ ਸੀ ਰਮਨ ਕੁਮਾਰ, ਜਿਹਦੀ ਡੈਥ ਹੋਈ ਹੈ।
ਹਾਂਜੀ, ਤੇ ਇਹਨਾਂ ਦੀ ਲਾਸ਼ ਮਿਲ ਗਈ ਹੁਣ?
ਹਾਂਜੀ, ਕੱਲ੍ਹ ਇਹਨਾਂ ਦੀ ਲਾਸ਼ ਕੱਲ੍ਹ ਦੁਪਹਿਰ ਮਿਲ ਗਈ ਸੀ। ਲਾਸ਼ ਮਿਲਣ ਤੋਂ ਬਾਅਦ ਅਸੀਂ ਪੁਲਿਸ ਨੂੰ ਰਿਪੋਰਟ ਕਰ ਦਿੱਤੀ ਸੀ। ਪੁਲਿਸ ਨੇ ਲੈ ਕੇ ਆਪਣੇ ਹਸਪੀਟਲ ਜਮ੍ਹਾਂ ਕਰਾਤੀ ਬੋਡੀ ਤੇ ਹਾਂਜੀ।
ਪਛਾਣ ਕਰ ਲਈ ਸੀ ਤੁਸੀਂ? ਪਛਾਣ ਕਰ ਲਈ ਸੀ?
ਪਛਾਣ ਕਰ ਲਈ ਸੀ।
ਠੀਕ ਹੈ, ਤੇ ਹੁਣ ਕੀ ਕਾਰਵਾਈ ਕੀ ਹੋ ਰਹੀ ਹੈ?
ਹੁਣ ਕਾਰਵਾਈ ਪੋਸਟਮਾਰਟਮ ਲਈ ਗਏ ਆ ਜੀ। ਪੋਸਟਮਾਰਟਮ ਕਰਾ ਕੇ ਉਸ ਤੋਂ ਬਾਅਦ ਅਸੀਂ ਬੋਡੀ ਦਾ ਸੰਸਕਾਰ ਜਿਹੜਾ ਚੰਡੀਗੜ੍ਹ ਵਿਖੇ ਕਰ ਦੇਣਾ।
ਜਿਹੜੀ ਲਾਸ਼ ਦੀ
ਮਿਤੀ 20 ਤਰੀਕ ਨੂੰ, 20/6/2024 ਨੂੰ ਚੰਡੀਗੜ੍ਹ ਨਿਵਾਸੀ ਰਮਨ ਕੁਮਾਰ ਸੀਗਾ ਤੇ ਉਹਦਾ ਭਾਣਜਾ ਗੁਰਦੁਆਰਾ ਟਿੱਬੀ ਸਾਹਿਬ ਰੋਪੜ ਲਾਗੇ ਦਰਿਆ ਵਿੱਚ ਨਹਾਉਂਦੇ ਸਮੇਂ ਰੁੜ ਗਿਆ ਸੀਗੇ। ਪਤਾ ਲੱਗਾ ਕਿ ਭਾਣਜਾ ਜਿਹੜਾ ਸੀਗਾ ਇਹਨਾਂ ਦਾ ਅੰਸ਼, ਉਹ ਪਾਣੀ ਵਿੱਚ ਵਹਿ ਗਿਆ ਸੀਗਾ, ਜਿਹਨੂੰ ਉਹਦਾ ਜਿਹੜਾ ਮਾਮਾ ਸੀ ਰਮਨ ਕੁਮਾਰ, ਬਚਾਉਂਦੇ ਹੋਏ ਉਹ ਵੀ ਪਾਣੀ ਵਿੱਚ ਰੁੜ ਗਿਆ। ਤੇ ਕੱਲ੍ਹ ਸਾਨੂੰ ਇੱਕ ਸੂਚਨਾ ਮਿਲੀ ਸੀ ਕਿ ਪਿੰਡ ਔਲੀਆਪੁਰ ਦਰਿਆ ਦੇ ਵਿੱਚ ਇੱਕ ਡੈੱਡ ਬੋਡੀ ਹੈਗੀ ਹੈ, ਮਿਲੀ ਆ। ਅਸੀਂ ਮੌਕਾ ਤੇ ਜਾ ਕੇ ਦੇਖਿਆ ਤੇ ਸਾਨੂੰ ਪਤਾ ਲੱਗਾ ਕਿ ਡੈੱਡ ਬੋਡੀ ਇਹ ਰਮਨ ਕੁਮਾਰ ਦੀ ਹੈ। ਫਿਰ ਅਸੀਂ ਰਮਨ ਕੁਮਾਰ ਦੇ ਵਾਰਸਾਂ ਨੂੰ ਮੌਕਾ ਪਰ ਬੁਲਾਇਆ, ਜਿਨ੍ਹਾਂ ਨੇ ਇਹ ਪਹਿਚਾਣ ਕੀਤੀ ਹੈ ਕਿ ਜਿਹੜੀ ਹੈਗੀ ਹੈ ਡੈੱਡ ਬੋਡੀ ਹੈ, ਇਹ ਸਾਡੇ ਜਿਹੜੇ ਹੈਗੇ ਆ ਇਹ ਰਮਨ ਕੁਮਾਰ ਜੀ ਦੀ ਹੈਗੀ ਹੈ। ਤੇ ਅਸੀਂ ਜਿਹੜੀ ਡੈੱਡ ਬੋਡੀ ਹੈਗੀ ਆ ਕੱਲ੍ਹ ਲੈ ਕੇ ਡੈੱਡ ਹਾਊਸ ਵਿੱਚ ਰੱਖੀ ਸੀ ਤੇ ਅੱਜ ਜਿਹੜੀ ਕਾਨੂੰਨੀ ਕਾਰਵਾਈ ਕਰਦੇ ਹੋਏ ਜਿਹੜਾ ਹੈਗਾ ਉਹਦੀ ਡੈੱਡ ਬੋਡੀ ਦਾ ਪੋਸਟਮਾਰਟਮ ਕਰਵਾ ਕੇ ਉਹਦੀ ਲਾਸ਼ ਨੂੰ ਵਾਰਸਾਂ ਦੇ ਹਵਾਲੇ ਕਰ ਦਿੱਤਾ।